ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਤੇ ਅੱਜ ਤੁਸੀਂ ਰੋਜ਼ ਦੇਖਦੇ ਹੋਵੋਗੇ ਐਨ ਡੀ ਪੀ ਐਸ ਦੇ ਪਰਚੇ ਜਿਨ੍ਹਾਂ ਤੇ ਹੋਏ ਹੋਏ ਨੇ, ਜੇ ਉਹਨਾਂ ਨੇ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਤੇ ਤਾਂ ਉਸੇ ਘਰ ਦੇ ਸਾਹਮਣੇ, ਸੱਥਰ ਵਿਛੇ ਹੋਏ ਘਰ ਦੇ ਸਾਹਮਣੇ ਉਹਦੀ ਤਿੰਨ ਮੰਜ਼ਲੀ ਕੋਠੀ ਤੇ ਦੀਪਮਾਲਾ ਜਗਦੀ ਹੋਵੇ, ਇਹ ਤਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਜੀ। ਉਹ ਤਾਂ ਉਹ ਤਾਂ ਢਾਹਾਂਗੇ ਫਿਰ ਅਸੀਂ। ਜੇ ਤੁਹਾ ਨਸ਼ਾ ਵੇਚਦਾ ਕੋਈ, ਤੁਹਾਡਾ ਤੁਹਾਡੀ ਜਾਣਕਾਰੀ ਬਿਲਕੁਲ ਗੁਪਤ ਰੱਖੀ ਜਾਊ। ਫੋਨ ਨੰਬਰ ਹੈ nine double seven nine one zero zero two zero zero। ਇਹ ਤੇ ਤੁਸੀਂ ਸਾਨੂੰ ਦੱਸ ਦਿਓ ਵੀ ਇੱਥੇ ਨਸ਼ਾ ਵਿਕੀ ਜਾਂਦਾ, ਬਸ ਤੁਹਾਡਾ ਨਾਮ ਨਾ ਆਵੇ, ਕੋਈ ਨਾ ਕੋਈ ਨੰਬਰ ਆਵੇ, ਬਾਕੀ ਕੰਮ ਸਾਡਾ ਹੋਵੇ। ਇਹ ਹੈਗਾ ਇਰਾਦਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ।
ਜਿਹੜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਅੰਤਰਗਤ ਸਾਨੂੰ ਕਾਰਪੋਰੇਸ਼ਨ ਵੱਲੋਂ ਇਤਲਾਹ ਮਿਲੀ ਸੀਗੀ ਕਿ ਇੱਕ ਦਲੀਪ ਸਿੰਘ ਦਲੀਪਾ, ਜੋ ਕਿ ਅਮਰਦਾਸ ਨਗਰ ਦਾ ਰਹਿਣ ਵਾਲਾ ਵੈ, ਇਹਦਾ ਜਿਹੜਾ ਘਰ ਹੈ ਉਹ ਇਲੀਗਲੀ ਐਨਕਰੋਚ ਕੀਤਾ ਹੋਇਆ ਤੇ ਇਹ 'ਚ ਅ, ਇਹਨੂੰ ਡਿਮੋਲਿਸ਼ ਕੀਤਾ ਜਾਣਾ ਵਾ ਤੇ ਉਹਦੇ ਵਾਸਤੇ ਪੁਲਿਸ ਪ੍ਰੋਟੈਕਸ਼ਨ ਮੁਹੱਈਆ ਕਰਵਾਈ ਜਾਏ। ਜਦੋਂ ਇਹਦਾ ਬੈਕਗ੍ਰਾਉਂਡ ਚੈੱਕ ਕੀਤਾ ਗਿਆ ਤਾਂ ਇਹਦੇ ਤੇ ਗਿਆਰਾਂ ਮੁਕੱਦਮੇ ਵੱਖ-ਵੱਖ ਧਾਰਾਵਾਂ 'ਚ, including murder, Arms Act, N D P S Act, Prison Act ਦੇ ਜਿਹੜੇ ਦਰਜ ਨੇ, ਜਿਹਦੇ ਵਿੱਚ ਛੇ ਮੁਕੱਦਮਿਆਂ ਦੇ ਵਿੱਚ ਇਹ ਸਜ਼ਾ ਜਾਪੀ ਵੀ ਹੈ। ਇਹਨੂੰ ਕੋਰਟ ਵੱਲੋਂ ਜਿਹੜੀ ਹੈ ਕਨਵਿਕਸ਼ਨ ਵੀ ਹੋ ਚੁੱਕੀ ਹੈ, ਜਿਸ ਕਰਕੇ ਕਾਰਪੋਰੇਸ਼ਨ ਦੀ ਆਈ ਚਿੱਠੀ ਦੇ ਵਿੱਚ ਅਸੀਂ ਅੱਜ ਪੁਖਤਾ ਪੁਲਿਸ ਪ੍ਰਬੰਧ ਕੀਤੇ ਨੇ। ਪੁਲਿਸ ਦੀ ਹਾਜ਼ਰੀ ਦੇ ਵਿੱਚ ਕਾਰਪੋਰੇਸ਼ਨ ਵੱਲੋਂ ਇਹਦੇ ਘਰ ਦਾ ਜਿਹੜਾ ਇਲੀਗਲ ਐਨਕਰੋਚਡ ਘਰ ਹੈ, ਉਹਦੀ ਡੈਮੋਲੀਸ਼ਨ ਕੀਤੀ ਜਾ ਰਹੀ ਹੈ।